ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ twenty-four X seven Punjab. ਫਟਾਫਟ ਅੰਦਾਜ਼ 'ਚ ਨਜ਼ਰ ਮਾਰਦੇ ਹਾਂ ਇਸ ਵੇਲੇ ਦੀਆਂ ਵੱਡੀਆਂ ਖਬਰਾਂ ਤੇ। ਪੰਜਾਬ ਪੁਲਿਸ ਸ਼ਰੇਆਮ ਧੱਕਾ ਕਰਦੀ ਹੋਈ ਨਜ਼ਰ ਆ ਰਹੀ ਹੈ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਇੱਕ ਨੌਜਵਾਨ ਦੀ ਹੈ ਜੋ ਕਿ ਪਲੇਅਰ ਹੈ। ਇਹਦੇ ਕਹਿਣ ਦਾ ਭਾਵ ਇਹ ਹੈ ਕਿ ਮੈਂ ਜਾ ਰਿਹਾ ਸੀ ਤੇ ਮੇਰੇ ਕੋਲੋਂ ਦੀ ਦੋ ਪੁਲਿਸ ਵਾਲੇ ਲੰਘੇ ਜੋ ਕਿ ਬਿਨਾਂ ਹੈਲਮਟ ਤੋਂ ਬਾਈਕ ਤੇ ਜਾ ਰਹੇ ਸੀ। ਮੈਂ ਉਤਰ ਕੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਤੁਸੀਂ ਇਹਨਾਂ ਦਾ ਚਲਾਨ ਕਿਉਂ ਨਹੀਂ ਕੱਟਿਆ, ਕਿਉਂਕਿ ਇਹ ਬਿਨਾਂ ਹੈਲਮਟ ਤੋਂ ਜਾ ਰਹੇ ਸੀ। ਉਲਟਾ ਪੁਲਿਸ ਵਾਲੇ ਮੇਰੇ ਤੇ ਹੀ ਭੜਕ ਗਏ ਤੇ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੈਂ ਬਦਸਲੂਕੀ ਕਰ ਰਿਹਾ। ਪੂਰਾ ਮਾਮਲਾ ਕੀ ਹੈ, ਇਹ ਤਾਂ ਉਹ ਕਹਿ ਰਹੇ ਕਿ ਸੀਸੀਟੀਵੀ ਦੇਖ ਕੇ ਹੀ ਪਤਾ ਲੱਗ ਜਾਏਗਾ ਕਿ ਮੈਂ ਕਿਸੇ ਨਾਲ ਕੋਈ ਬਦਸਲੂਕੀ ਨਹੀਂ ਕੀਤੀ। ਅਮਿਤੋਜ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਜਿਹੜੀ ਇਹ ਸਰਕਾਰ ਹੈ ਤੁਹਾਨੂੰ ਕੰਗਾਲ ਕਰਨ ਦੇ ਵਿੱਚ ਲੱਗੀ ਹੋਈ ਹੈ। ਤੁਹਾਡੀਆਂ ਤਨਖਾਹਾਂ ਕਿੱਥੋਂ ਆਉਂਦੀਆਂ ਨੇ ਇਹਦਾ ਤੁਹਾਨੂੰ ਅਜੇ ਤੱਕ ਅੰਦਾਜ਼ਾ ਵੀ ਨਹੀਂ ਹੈ। ਇਹ ਤੁਹਾਡੇ ਸਿਰ ਤੋਂ ਹੀ ਤੁਹਾਡੀਆਂ ਤਨਖਾਹਾਂ ਤੁਹਾਨੂੰ ਦੇਣ 'ਚ ਲੱਗੇ ਹੋਏ ਨੇ। ਅੱਜ ਮਜੀਠੀਆ ਨੂੰ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਮਿਲਣ ਦੇ ਲਈ ਪਹੁੰਚੇ ਸੀ। ਅੱਜ ਸਵੇਰ ਤੋਂ ਹੀ ਖਬਰ ਚੱਲ ਰਹੀ ਸੀ ਕਿ ਜਿਹੜੇ ਡੇਰਾ ਬਿਆਸ ਮੁਖੀ ਨੇ ਉਹ ਮਜੀਠੀਆ ਨੂੰ ਮਿਲਣ ਦੇ ਲਈ ਜਾਣਗੇ। ਉਹ ਨਾਭਾ ਜੇਲ੍ਹ ਦੇ ਵਿੱਚ ਗਏ ਤੇ ਉਹਨਾਂ ਨੇ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਤੇ ਕਈ ਅਹਿਮ ਫੈਸਲਿਆਂ ਤੇ ਗੱਲਬਾਤ ਕੀਤੀ। ਇੱਕ ਮਹਿਲਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਜਦੋਂ ਸ਼ੰਭੂ ਤੋਂ ਟਰੈਕਟਰ ਚੱਕੇ ਗਏ ਸੀ ਤਾਂ ਉਹ ਟਰੈਕਟਰ ਲਿਆ ਕੇ ਉਹ ਇੱਕ ਵਿਅਕਤੀ ਦਾ ਨਾਮ ਲੈ ਰਹੇ ਨੇ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਇਹ ਵਿਅਕਤੀ ਉੱਥੋਂ ਟਰੈਕਟਰ ਚੱਕ ਕੇ ਲੈ ਕੇ ਆਇਆ ਤੇ ਉਹਨਾਂ ਦੀ ਚੰਗੇ ਤਰੀਕੇ ਦੇ ਨਾਲ ਤੋੜ ਭੰਨ ਕਰਕੇ ਉਸ ਨੂੰ ਕਬਾੜ ਦੇ ਵਿੱਚ ਵੇਚ ਦਿੱਤਾ ਗਿਆ। ਤੇ ਕੱਲ ਨਾਭਾ ਦੇ ਵਿੱਚ ਜੋ ਵੀ ਪੁਲਿਸ ਤੇ ਮਹਿਲਾ ਡੀਐਸਪੀ ਦੇ ਵਿੱਚ ਤਕਰਾਰ ਹੋਇਆ ਸੀ, ਉਸ ਨੂੰ ਲੈ ਕੇ ਬਿਆਨ ਦਿੰਦੇ ਹੋਏ ਕਿਹਾ ਕਿ ਉਸ ਮਹਿਲਾ ਨੇ ਮੇਰੇ ਵਾਲ ਪੁੱਟੇ ਤੇ ਇੱਥੇ ਕਈ ਕਿਸਾਨਾਂ ਨਾਲ ਹੋਰ ਵੀ ਕੁੱਟਮਾਰ ਕੀਤੀ ਗਈ ਜਿਨ੍ਹਾਂ ਦੀਆਂ ਪੱਗਾਂ ਤੱਕ ਲੱਥ ਗਈਆਂ ਸੀ। ਮਨਕੀਰਤ ਔਲਖ ਲਗਾਤਾਰ ਲੋਕਾਂ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ ਹੋਈ ਸੀ ਉਸ ਨੂੰ ਲੈ ਕੇ ਜੋ ਮਾਹੌਲ ਸੀ ਉਹ ਬਹੁਤ ਹੀ ਜ਼ਿਆਦਾ ਮੰਦਭਾਗਾ ਬਣਿਆ ਹੋਇਆ ਸੀ। ਮਨਕੀਰਤ ਔਲਖ ਲਗਾਤਾਰ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ ਤੇ ਅੱਜ ਵੀ ਉਹ ਕਈ ਪਿੰਡਾਂ ਦੇ ਵਿੱਚ ਗਏ ਤੇ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ। ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ ਇਹ ਨਾਭਾ ਦੀ ਵੀਡੀਓ ਹੈ। ਇਹਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮਹਿਲਾ ਡੀਐਸਪੀ ਦੇ ਨਾਲ ਜਿਹੜੀ ਬਦਸਲੂਕੀ ਕੀਤੀ ਜਾ ਰਹੀ ਹੈ। ਮਹਿਲਾ ਡੀਐਸਪੀ ਕਹਿ ਰਹੀ ਹੈ ਕਿ ਕਿਸਾਨਾਂ ਦੇ ਵੱਲੋਂ ਮੇਰਾ ਜੂੜਾ ਪੱਟਿਆ ਗਿਆ ਹੈ ਤੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਮੇਰੀ ਵਰਦੀ ਨੂੰ ਹੱਥ ਪਾਇਆ ਗਿਆ। ਹਾਲਾਂਕਿ ਉਹਨਾਂ ਨੇ ਇਹ ਵੀ ਬਿਆਨ ਦਿੱਤਾ ਹੈ ਕਿ ਜਿਨ੍ਹਾਂ ਨੇ ਵੀ ਇਹ ਹਰਕਤ ਕੀਤੀ ਹੈ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਡਾਕਟਰ ਬਲਵੀਰ ਸਿੰਘ ਲਾਈਵ ਆਏ ਨੇ ਤੇ ਉਹਨਾਂ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਮੈਂ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾ ਕੇ ਛੱਡਾਂਗਾ। ਉਹਨਾਂ ਨੇ ਕਿਹਾ ਹੈ ਕਿ ਹੁਣ ਪੰਜਾਬ ਦੇ ਵਿੱਚ ਕੈਂਸਰ ਦਾ, ਅੱਖਾਂ ਦੇ ਚੈੱਕਅਪ ਦਾ, ਹਰ ਤਰੀਕੇ ਦਾ ਲੋਕਾਂ ਦਾ ਫ੍ਰੀ ਇਲਾਜ ਕੀਤਾ ਜਾਏਗਾ, ਕਿਉਂਕਿ ਹੁਣ ਪੰਜਾਬ ਬਣੇਗਾ ਨੰਬਰ ਇੱਕ ਸੂਬਾ।
ਸੀਐਮ ਭਗਵੰਤ ਮਾਨ ਦੇ ਵੱਲੋਂ ਕੱਲ ਬਾਰਾਂ ਵਜੇ, ਯਾਨੀ ਕਿ ਚੌਵੀ ਸਤੰਬਰ ਨੂੰ ਬਾਰਾਂ ਵਜੇ ਕੈਬਨਿਟ ਮੀਟਿੰਗ ਸੱਦੀ ਗਈ ਹੈ ਤੇ ਹੁਣ ਦੇਖਿਆ ਜਾਣਾ ਇਹ ਹੈ ਕਿ ਪੰਜਾਬ ਦੇ ਲਈ ਕੈਬਨਿਟ ਮੀਟਿੰਗ ਦੇ ਵਿੱਚ ਕਿਹੜੇ ਵੱਡੇ ਫੈਸਲੇ ਲਏ ਜਾ ਸਕਦੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਅਸੀਂ ਉਹਨਾਂ ਦੇ ਲਈ ਇੱਕ ਚਾਰਟ, ਇੱਕ ਸ਼ੀਟ ਤਿਆਰ ਕੀਤੀ ਹੈ। ਦੇਖਦੇ ਹਾਂ ਕਿ ਕੱਲ ਕੈਬਨਿਟ ਮੀਟਿੰਗ ਦੇ ਵਿੱਚ ਕਿਹੜੇ ਵੱਡੇ ਫੈਸਲੇ ਸੀਐਮ ਭਗਵੰਤ ਮਾਨ ਦੇ ਵੱਲੋਂ ਲਏ ਜਾ ਸਕਦੇ ਨੇ। ਪੰਜਾਬ ਸਰਕਾਰ ਦੇ ਵੱਲੋਂ ਹੜ੍ਹਾਂ ਦੀ ਸਥਿਤੀ ਨੂੰ ਦੇਖ ਕੇ ਇੱਕ ਵਿਸ਼ੇਸ਼ ਸੈਸ਼ਨ ਬਣਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸੈਸ਼ਨ ਹੈ ਜਿਹੜਾ, ਇਹ ਚਾਰ ਦਿਨਾਂ ਦਾ ਸੈਸ਼ਨ ਸੀ, ਬਟ ਸ਼ਨੀਵਾਰ ਐਤਵਾਰ ਕਰਕੇ ਇਹ ਜਿਹੜਾ ਸੈਸ਼ਨ ਹੈ ਉਹ ਸਿਰਫ ਦੋ ਦਿਨ ਹੀ ਚੱਲੇਗਾ। ਬਟ ਇਸ ਵਿਸ਼ੇਸ਼ ਸੈਸ਼ਨ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਨੇ ਜੋ, ਉਹਨਾਂ ਦੀ ਕਿਸ ਤਰੀਕੇ ਦੇ ਨਾਲ ਮਦਦ ਕਰਨੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਤੱਕ ਉਹ ਮਦਦ ਪਹੁੰਚਾਈ ਜਾਣੀ ਹੈ, ਪੂਰਾ ਡਾਟਾ ਹੈ ਜਿਹੜਾ ਉਹ ਤਿਆਰ ਕੀਤਾ ਗਿਆ ਆ ਤੇ ਉਸ ਸੈਸ਼ਨ ਦੇ ਵਿੱਚ ਉਸ ਚਾਰਟ ਨੂੰ ਪੇਸ਼ ਕੀਤਾ ਜਾਏਗਾ। ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਸ ਵੀਡੀਓ ਦੇ ਵਿੱਚ ਐਮਐਲਏ ਨੂੰ ਕਿਸ ਤਰੀਕੇ ਦੇ ਨਾਲ ਪਿੰਡ ਵਾਲਿਆਂ ਨੇ ਘੇਰਾ ਪਾਇਆ। ਜਿਵੇਂ ਹੀ ਐਮਐਲਏ ਉੱਥੋਂ ਲੰਘਣ ਲੱਗਿਆ ਤਾਂ ਪਿੰਡ ਵਾਲਿਆਂ ਨੇ ਉੱਥੇ ਇੱਟਾਂ ਰੋੜੇ ਚਲਾਣੇ ਸ਼ੁਰੂ ਕਰ ਦਿੱਤੇ ਤੇ ਉਸ ਦੇ ਨਾਲ ਕਾਫੀ ਗਾਲੀ ਗਲੋਚ ਵੀ ਕੀਤਾ ਗਿਆ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਹ ਐਮਐਲਏ ਹੈ ਜਿਹੜਾ, ਇਹ ਸਾਨੂੰ ਰਾਸ ਨਹੀਂ ਆਇਆ, ਇਸ ਕਰਕੇ ਅਸੀਂ ਇਸ ਤਰੀਕੇ ਦੇ ਨਾਲ ਹੀ ਸਲੂਕ ਕਰਾਂਗੇ। ਤੇ ਉਧਰੋਂ ਐਮਐਲਏ ਵੀ ਭੜਕ ਉੱਠਿਆ ਤੇ ਐਮਐਲਏ ਨੇ ਕਿਹਾ ਕਿ ਮੈਂ ਹੁਣ ਇਸ ਲੜਾਈ ਨੂੰ ਹੋਰ ਵਧਾ ਕੇ ਛੱਡਾਂਗਾ, ਕਿਉਂਕਿ ਪਿੰਡ ਵਾਲਿਆਂ ਨੇ ਮੈਨੂੰ ਗਾਲਾਂ ਕੱਢੀਆਂ ਨੇ। ਰਵਨੀਤ ਬਿੱਟੂ ਲੰਬੇ ਸਮੇਂ ਤੋਂ ਬਾਅਦ ਲਾਈਵ ਆਏ ਨੇ ਤੇ ਉਹਨਾਂ ਨੇ ਵੱਡਾ ਬਿਆਨ ਦਿੱਤਾ। ਪੰਜਾਬ ਦੇ ਲਈ ਉਹ ਵੱਡਾ ਤੋਹਫਾ ਲੈ ਕੇ ਆ ਗਏ ਨੇ ਤੇ ਨੌਜਵਾਨਾਂ ਨੂੰ ਭਰ ਭਰ ਕੇ ਉਹਨਾਂ ਨੇ ਸੌਗਾਤ ਦਿੱਤੀ ਹੈ। ਮੁਸਲਿਮ ਭਾਈਚਾਰੇ ਨੂੰ ਪੰਜਾਬੀਆਂ ਦੇ ਵੱਲੋਂ ਸਲਾਮ ਕੀਤੀ ਜਾ ਰਹੀ ਹੈ, ਕਿਉਂਕਿ ਮੁਸਲਿਮ ਭਾਈਚਾਰਾ ਲਗਾਤਾਰ ਜਦੋਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਪੰਜਾਬੀਆਂ ਦੇ ਨਾਲ ਡਟ ਕੇ ਖੜਾ ਹੋਇਆ ਹੈ। ਉਹ ਪੰਜਾਬੀਆਂ ਦੇ ਲਈ ਰਾਸ਼ਨ ਪਾਣੀ ਲੈ ਕੇ ਆ ਰਹੇ ਨੇ ਤੇ ਪੰਜਾਬੀਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹੋਏ ਨੇ। ਇਹ ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੁਣ ਲੋਕਾਂ ਦੇ ਦਿਲਾਂ ਦੇ ਵਿੱਚੋਂ ਜਾਤਾਂ ਪਾਤਾਂ ਸਭ ਖਤਮ ਹੋ ਗਈਆਂ, ਹੁਣ ਲੋਕ ਇਕਜੁੱਟ ਹੋ ਗਏ ਨੇ। ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਵੱਡਾ ਬਿਆਨ ਦਿੱਤਾ ਸੀ ਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ ਜੋ ਵੀ ਰੇਤ ਹੈ, ਉਹਦੇ ਤੇ ਸਿਰਫ ਉਹਨਾਂ ਦਾ ਹੱਕ ਹੋਏਗਾ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਗੁੰਡਾਗਰਦੀ ਕੀਤੀ ਜਾ ਰਹੀ ਹੈ। ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ, ਉਹਨਾਂ ਦੀ ਰੇਤ ਦੇ ਵਿੱਚੋਂ ਹਿੱਸਾ ਲੈਣ ਬੰਦੇ ਪਹੁੰਚ ਗਏ ਨੇ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜੇ ਇਹਨਾਂ ਨੇ ਹਿੱਸਾ ਮੰਗਿਆ ਤਾਂ ਅਸੀਂ ਸੜਕਾਂ ਜਾਮ ਕਰ ਦਿਆਂਗੇ, ਬਟ ਅਸੀਂ ਕਿਸੇ ਵੀ ਕੀਮਤ ਤੇ ਆਪਣਾ ਹਿੱਸਾ ਨਹੀਂ ਦਿਆਂਗੇ। ਹਾਲਾਂਕਿ ਉਹ ਸਰਕਾਰ ਨੂੰ ਘੇਰਦੇ ਹੋਏ ਵੀ ਨਜ਼ਰ ਆ ਰਹੇ ਨੇ। ਮਾਤਾ ਰਾਣੀ ਦੇ ਨਰਾਤੇ ਸ਼ੁਰੂ ਹੋਏ ਹੋਏ ਨੇ। ਇਸ ਤਰੀਕੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੰਦਿਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਲਗਾਤਾਰ ਜਿਹੜਾ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ ਉਹ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ, ਕਿਉਂਕਿ ਜਿਹੜੇ ਸ਼ਰਧਾਲੂ ਨੇ ਉਹ ਲਗਾਤਾਰ ਮਾਤਾ ਰਾਣੀ ਦੇ ਦਰਸ਼ਨਾਂ ਦੇ ਲਈ ਜਗ੍ਹਾ ਜਗ੍ਹਾ ਤੇ ਜਾ ਰਹੇ ਨੇ ਤੇ ਕਿਸ ਤਰੀਕੇ ਦੇ ਨਾਲ ਮੰਦਿਰ ਨੇ ਜਿਹੜੇ ਉਹ ਸਜੇ ਹੋਏ ਨੇ ਤੇ ਬਾਜ਼ਾਰਾਂ ਦੇ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ ਨੇ। ਇਸ ਵਾਰ ਦੀਵਾਲੀ ਤੋਂ ਪਹਿਲਾਂ ਪੰਜਾਬੀਆਂ ਦੇ ਲਈ ਵੱਡਾ ਤੋਹਫਾ ਆ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀਆਂ ਗੱਡੀਆਂ ਨੇ ਉਹ ਸਸਤੀਆਂ ਹੋ ਗਈਆਂ ਨੇ। ਇਸ ਮੌਕੇ ਦੀਵਾਲੀ ਤੇ ਤੁਸੀਂ ਵੀ ਆਪਣੇ ਘਰ ਨਵੀਂ ਗੱਡੀ ਲੈ ਕੇ ਜਾ ਸਕਦੇ ਹੋ। ਕਿਹੜੀਆਂ ਗੱਡੀਆਂ ਸਸਤੀਆਂ ਹੋਈਆਂ ਨੇ ਤੇ ਕਿਸ ਰੇਟ ਤੱਕ ਸਸਤੀਆਂ ਹੋਈਆਂ ਨੇ, ਇਹ ਤੁਸੀਂ ਖੁਦ ਸੁਣ ਸਕਦੇ ਹੋ। ਸੋ ਇਹ ਸੀ ਇਸ ਵੇਲੇ ਦੀਆਂ ਵੱਡੀਆਂ ਖਬਰਾਂ। ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।